ਮੰਚ ਤੇ ਸੁਸ਼ੋਭਿਤ ਵਾਈਸ ਚਾਂਸਲਰ ਸਾਹਿਬ, ਡੀਨ ਸਾਹਿਬ, ਪ੍ਰੋਫੈਸਰ ਹਰਦੇਵ ਸਿੰਘ ਜੀ, ਸਿਕੰਦਰ ਸਿੰਘ ਜੀ, ਬੀਬਾ ਜੀ, ਡਾਕਟਰ ਬਲਕਾਰ ਸਿੰਘ, ਫੈਕਲਟੀ ਮੈਂਬਰ ਤੇ ਪਿਆਰੇ ਵਿਦਿਆਰਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਆਪ ਨੂੰ ਵਡਭਾਗਾ ਸਮਝਦਾ ਹਾਂ ਕਿ ਮੈਨੂੰ ਇਸ ਅਦਾਰੇ ਵਿੱਚ ਆਪ ਜੀ ਨਾਲ ਕੁਝ ਗੱਲਾਂ ਸਾਂਝੀਆਂ ਕਰਨ ਦਾ ਮੌਕਾ ਮੈਨੂੰ ਮਿਲ ਰਿਹਾ। ਮੈਂ ਇੱਥੇ ਅਕਸਰ ਹੀ ਤੁਹਾਡੇ ਦਰਸ਼ਨ ਕਰਦਾ ਰਿਹਾ, ਪਿਛਲੇ ਕਈ ਸੈਮੀਨਾਰਸ 'ਚ ਆਇਆ, ਸ਼ਾਮਲ ਹੋਇਆ। ਇਉਂ ਲੱਗਦਾ ਕਿ ਇਹ ਯੂਨੀਵਰਸਿਟੀ 'ਚ ਆ ਕੇ ਮੈਨੂੰ ਮਾਣ ਮਹਿਸੂਸ ਹੁੰਦਾ ਕਿ ਸਹੀ ਮਾਅਨਿਆਂ ਵਿੱਚ ਜੋ ਯੂਨੀਵਰਸਿਟੀ ਦਾ ਇੱਕ ਕਾਰਜ ਹੁੰਦਾ, ਜੋ ਨਿਸ਼ਾਨੇ ਹੁੰਦੇ ਆ, ਉਸ ਦਿਸ਼ਾ ਵਿੱਚ ਯੂਨੀਵਰਸਿਟੀ ਬਾਖੂਬੀ ਆਪਣਾ ਰੋਲ ਨਿਭਾ ਰਹੀ ਹੈ। ਮੈਂ ਅੱਜ ਦੋ ਪੇਪਰਸ ਸੁਣੇ ਸੀ, ਮੈਨੂੰ ਬਹੁਤ ਅੱਛੇ ਲੱਗੇ ਉਹ। ਇੱਕ ਸੋਸ਼ਲ ਸਾਇੰਸਸ ਤੇ ਸੀ, ਇੱਕ ਐਜੂਕੇਸ਼ਨ ਤੇ ਸੀਗਾ। ਡਾਕਟਰ ਬਲਕਾਰ ਸਿੰਘ ਹੋਣਾਂ ਨੇ ਸੈਸ਼ਨ ਚੇਅਰ ਕੀਤਾ ਸੀ। ਤੇ ਮੈਂ ਤੁਹਾਨੂੰ ਵਧਾਈ ਦਿੰਦਾ ਵਾਈਸ ਚਾਂਸਲਰ ਸਾਹਿਬ ਕਿ ਤੁਹਾਡੀ ਇਹ ਫੈਕਲਟੀ ਇਸ ਅਕਾਦਮਿਕ ਜੋ ਕਾਰਜ ਹੈ ਯੂਨੀਵਰਸਿਟੀ ਦਾ, ਮੁੱਖ ਕਾਰਜ ਹੀ ਅਕਾਦਮਿਕ ਹੁੰਦਾ, ਤੇ ਉਹਦੇ ਵਿੱਚ ਉਹ ਕੰਟਰੀਬਿਊਟ ਕਰ ਰਹੇ ਹੈ। ਗੁਰੂ ਤੇਗ ਬਹਾਦਰ ਸਾਹਿਬ ਜੋ ਆਪਾਂ ਇਹ 350ਵਾਂ ਵਰ੍ਹਾ ਆਪਾਂ ਮਨਾ ਰਹੇ ਹਾਂ, ਉਸ ਪਰਥਾਏ ਤੁਸੀਂ ਸਾਰੇ ਹੀ ਡਿਪਾਰਟਮੈਂਟਸ ਨੂੰ ਇਨ ਅ ਵੇ ਉਹ ਇਨਵੋਲਵ ਕੀਤਾ। ਤੇ ਇੱਕ ਪਹੁੰਚ ਜਿਸ ਨੂੰ ਆਪਾਂ ਕਹਿੰਦੇ ਜੀ ਇੰਟਰ ਡਿਸਿਪਲਿਨਰੀ ਅਪਰੋਚ, ਉਹ ਹਮੇਸ਼ਾ ਬਿਹਤਰ ਗਿਣੀ ਜਾਂਦੀ, ਕਿਉਂਕਿ ਵੱਖ-ਵੱਖ ਵਿਧਾਵਾਂ ਹੁੰਦੀਆਂ ਕਿਸੇ ਸਮੱਸਿਆ ਨੂੰ ਸਮਝਣ ਦੀਆਂ, ਕਿਸੇ ਵਰਤਾਰੇ ਬਾਰੇ ਵਿਚਾਰ ਪ੍ਰਗਟ ਕਰਨ ਦੀਆਂ। ਇੱਕ ਪਾਸੜ ਪਹੁੰਚ ਜਿਹੜੀ ਹੁੰਦੀ ਹੈ, ਉਹ ਇੰਨੀ ਪ੍ਰੋਡਕਟਿਵ ਨਹੀਂ ਹੁੰਦੀ ਜਿੰਨੀ ਬਹੁ ਵਿਧਾਈ ਹੁੰਦੀ ਹੈ, ਮਲਟੀ ਡਿਸਿਪਲਿਨਰੀ ਜਿਸ ਨੂੰ ਆਪਾਂ ਕਹਿੰਦੇ। ਤੇ ਸਿਕੰਦਰ ਤੇ ਹਰਦੇਵ ਹੋਣੀਂ ਜਿਨ੍ਹਾਂ ਨੇ ਇਹ ਆਰਗੇਨਾਈਜ਼ ਕੀਤਾ, ਸਾਰਾ ਉੱਦਮ ਕੀਤਾ ਵਾਈਸ ਚਾਂਸਲਰ ਸਾਹਿਬ ਦੀ ਦੇਖ ਰੇਖ ਹੇਠ ਵਿੱਚ, ਕਿ ਤੁਸੀਂ ਸਾਰੇ ਹੀ ਡਿਪਾਰਟਮੈਂਟਸ ਨੂੰ ਇਹਦੇ ਵਿੱਚ ਇਨਵੋਲਵ ਕੀਤਾ, ਇਹ ਬਹੁਤ ਅੱਛਾ ਕਾਰਜ ਤੁਸੀਂ ਕੀਤਾ।
ਗੁਰੂ ਤੇਗ ਬਹਾਦਰ ਸਾਹਿਬ ਬਾਰੇ ਮੈਂ ਸ਼ਾਇਦ ਪਿੱਛੇ ਵੀ ਕਿਤੇ ਗੱਲ ਕਰਕੇ, ਇੱਥੇ ਹੀ ਸ਼ਾਇਦ ਸੀ, ਮੈਂ ਗੱਲ ਕੀਤੀ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਨੂੰ ਆਪਾਂ ਉਹਨਾਂ ਨੂੰ ਜੇ ਕੋਈ ਅਕ ਵਿਸ਼ੇਸ਼ ਗੱਲ ਕਰਕੇ ਯਾਦ ਕਰਨਾ ਹੋਵੇ ਤੇ ਉਹ ਭਲਾ ਕੀ ਹੋਵੇ? ਉਹ ਇੱਕ ਵਿਸ਼ੇਸ਼ ਗੱਲ ਜਿਹੜੀ ਮੈਂ ਸਮਝਦਾ ਉਹ ਹੈ ਜਿਹੜੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਉਹਨਾਂ ਬਾਰੇ ਕਹੀ ਕਿ ਉਹ ਸਾਕਾ ਜਿਹੜਾ ਹੋਰ ਕਿਸੇ ਨੇ ਨਹੀਂ ਕੀਤਾ। ਬਾਕੀ ਗੱਲਾਂ ਉਹਨਾਂ ਦੀ ਰਾਗ ਵਿੱਚ ਬਾਣੀ, ਉਹਨਾਂ ਦੀ ਹੋਰ ਜਿਹੜੀ ਮਰਮਮਈ ਜਿਹੜੀ ਹੈ ਬਾਣੀ ਦੇ ਵਿੱਚ ਸੁਰ ਹੈ, ਉਹਨਾਂ ਦੀ ਧਾਰਾ ਹੈ, ਉਹਦੇ ਬਾਰੇ ਤੁਸੀਂ ਵਾਕਫ। ਪਰ ਇੱਕ ਉਹ ਗੱਲ ਜਿਹੜੀ ਮੈਂ ਪੋਲੀਟੀਕਲ ਸਾਇੰਸ ਦਾ ਵਿਦਿਆਰਥੀ ਹਾਂ, ਤੁਸੀਂ ਇਤਿਹਾਸ ਦੇ, ਸਮਾਜ ਸ਼ਾਸਤਰ ਦੇ ਹੋਰ ਵਿਦਿਆਰਥੀ ਬੈਠੇ ਹੋ, ਧਾਰਮਿਕ ਵਿੱਦਿਆ ਦੇ ਵੀ ਬੈਠੇ ਹੋ, ਕੋਈ ਇਹੋ ਜਿਹੀ ਐਗਜ਼ਾਮਪਲ ਮਨੁੱਖੀ ਇਤਿਹਾਸ ਦੇ ਵਿੱਚ ਹੋਰ ਹੈ ਨਹੀਂ। ਤਾਂ ਉੱਤੇ ਸਾਨੂੰ ਮਾਣ ਕਰਨਾ ਚਾਹੀਦਾ ਕਿ ਅਸੀਂ ਉਸ ਟਰਡੀਸ਼ਨ ਦੇ ਵਾਰਸ ਹਾਂ ਕਿ ਜਿਹਦੇ ਵਿੱਚ ਸਮਾਜ ਨੂੰ ਅਜਿਹੀ ਦੇਣ ਦੇਣ ਵਾਸਤੇ ਸਾਡੇ ਗੁਰੂ ਸਾਹਿਬਾਨ ਆਏ ਜਿਨ੍ਹਾਂ ਦਾ ਕੋਈ ਸਾਨੀ ਇਤਿਹਾਸ ਵਿੱਚ ਹੈ ਹੀ ਨਹੀਂ। ਉਹ ਬਹੁਤ ਵੱਡੀ ਗੱਲ ਹੁੰਦੀ ਹੈ ਇਹ। ਆਮ ਤੌਰ 'ਤੇ ਆਪਾਂ ਜਾਣਦੇ ਹਾਂ ਕਿ ਮਨੁੱਖੀ ਸੁਭਾਅ ਵੀ ਇਹੀ ਹੈ ਕਿ ਮਨੁੱਖ ਨੂੰ ਹਮੇਸ਼ਾ ਆਪਣੀ ਗੱਲ ਚੰਗੀ ਲੱਗਦੀ ਹੈ, ਪਰ ਦੂਸਰੇ ਦੀ ਗੱਲ ਨੂੰ ਐਪਰੀਸ਼ੀਏਟ ਕਰਨਾ ਔਰ ਉਹਦੇ ਲਈ ਵਚਨਬੱਧ ਹੋਣਾ, ਉਹਦੀ ਆਜ਼ਾਦੀ ਨੂੰ ਅਪਹੋਲਡ ਕਰਨ ਵਾਸਤੇ ਜੇ ਕੁਰਬਾਨੀ ਵੀ ਦੇਣੀ ਪਏ, ਮੈਂ ਲਫ਼ਜ਼ ਕੁਰਬਾਨੀ ਵਰਤ ਰਿਹਾ, ਮੈਂ ਇਹ ਲਫ਼ਜ਼ ਸਮਝਦਾ ਕਿ ਠੀਕ ਨਹੀਂ। ਮੈਂ ਇਹਦੇ ਬਾਰੇ ਬਾਅਦ 'ਚ ਗੱਲ ਕਰਦਾ ਕਿ ਕਿਉਂ ਠੀਕ ਨਹੀਂ, ਕਿ ਉਹਦੇ ਵਾਸਤੇ ਜੇ ਸ਼ਹਾਦਤ ਦੇਣੀ ਪਏ ਤੇ ਉਹ ਦਿੱਤੀ ਜਾਏ। ਅਜਿਹਾ ਇੱਕ ਤੇ ਆਪਾਂ ਨੂੰ ਪਤਾ ਇਹ ਵਾਰ-ਵਾਰ ਇੱਥੇ ਪ੍ਰੈਜੈਂਟੇਸ਼ਨ ਵਿੱਚ ਗੱਲ ਆ ਚੁੱਕੀ ਹੋਈ ਹੈ, ਪਰ ਮੈਂ ਸਮਝਦਾ ਕੁਝ ਇੱਕ ਗੱਲ ਉਚੇਚ ਨਾਲ ਕਹਿਣੀ ਹੋਵੇ ਤੇ ਉਹ ਹੋਈ ਮੈਂ ਅਰਜ਼ ਕਰ ਰਿਹਾ ਸੀ, ਪਿੱਛੇ ਜਿਹੇ ਗੁਰਮਤਿ ਕਾਲਜ 'ਚ ਵੀ ਹਰਦੇਵ ਸਿੰਘ ਹੁਣੀ, ਇਹਨਾਂ ਦਾ ਇੱਕ ਭਾਸ਼ਣ ਸੀ ਪਟਿਆਲਾ ਗੁਰਮਤਿ ਕਾਲਜ, ਉੱਥੇ ਡੀਨ ਕਾਲਜਸ ਵੀ ਆਏ ਤੇ ਉਹਨਾਂ ਨੇ ਇੱਕ ਪ੍ਰਸ਼ਨ ਕੀਤਾ ਸੀ। ਇਹੀ ਪ੍ਰਸ਼ਨ ਮੈਂ ਲੁਧਿਆਣੇ ਦੇ ਵਿੱਚ ਪ੍ਰੋਫੈਸਰ ਅਮਰਜੀਤ ਸਿੰਘ ਗਰੇਵਾਲ ਦੀ ਪੁਸਤਕ ਜਦੋਂ ਉਹਦਾ ਵਿਵੇਚਨ ਹੋ ਰਿਹਾ ਸੀਗਾ, ਉਹਦੇ ਵਿੱਚ ਮੈਂ ਵੀ ਇਹ ਰੇਜ਼ ਕੀਤਾ ਸੀ। ਪ੍ਰੋਫੈਸਰ ਮਨਜੀਤ ਸਿੰਘ ਹੁਣੀ, ਸਾਬਕਾ ਜਥੇਦਾਰ ਅਕਾਲ ਤਖਤ, ਉਹ ਵੀ ਉੱਥੇ ਹਾਜ਼ਰ ਸੀ। ਇੱਕ ਪ੍ਰਸ਼ਨ ਜਿਹੜਾ ਆਮ ਤੌਰ 'ਤੇ ਕੀਤਾ ਜਾਂਦਾ ਹੈ ਕਿ ਕਸ਼ਮੀਰੀ ਪੰਡਤ ਉਹ ਗੁਰੂ ਤੇਗ ਬਹਾਦਰ ਸਾਹਿਬ ਕੋਲ ਹੀ ਕਿਉਂ ਆਏ, ਉਹ ਹੋਰ ਥਾਂ ਕਿਉਂ ਨਹੀਂ ਗਏ? ਕਿਉਂਕਿ ਧਾਰਮਿਕ ਫਿਰਕੇ ਤੇ ਹੋਰ ਵੀ ਬਥੇਰੇ ਹਨ, ਧਾਰਮਿਕ ਲੀਡਰ ਹੋਰ ਵੀ ਬਥੇਰੇ ਹਨ, ਪਰ ਉਹ ਗੁਰੂ ਸਾਹਿਬ ਕੋਲ ਹੀ ਕਿਉਂ? ਤੇ ਉਹਦੇ ਉੱਤਰ ਵਿੱਚ ਦੋ ਗੱਲਾਂ ਬਣਦੀਆਂ। ਪਹਿਲੀ ਗੱਲ ਤੇ ਇਹ ਕਿ ਗੁਰੂ ਘਰ ਨਾਲ ਉੱਥੋਂ ਦੇ ਕਸ਼ਮੀਰੀ ਪੰਡਤਾਂ ਦੇ ਕਿਰਪਾ ਰਾਮ ਜਿਨ੍ਹਾਂ ਦਾ ਨਾਂ ਲਿਆ ਜਾਂਦਾ, ਉਹਨਾਂ ਦੇ ਵੱਡੇ ਵਡੇਰੇ ਗੁਰੂ ਘਰ ਨਾਲ ਜੁੜੇ ਹੋਏ ਸੀ ਛੇਵੇਂ ਪਾਤਸ਼ਾਹ ਵੇਲੇ ਤੋਂ, ਤੇ ਉਹਨਾਂ ਨੂੰ ਪਤਾ ਸੀ ਕਿ ਗੁਰੂ ਘਰ ਦੀ ਮਹੱਤਤਾ ਕੀ ਹੈ, ਉਹਨਾਂ ਦੀ ਦੇਣ ਕੀ ਹੈ। ਔਰ ਦੂਸਰੀ ਗੱਲ ਇਹ ਹੈ ਕਿ ਉਸ ਸਮੇਂ ਜੋ ਟ੍ਰੈਡੀਸ਼ਨ ਸੀ ਉਸ ਸਮੇਂ ਕਿ ਗੁਰੂ ਘਰ ਦਾ ਵਿਸਤਾਰ ਸਮੁੱਚੇ ਭਾਰਤ ਦੇ ਸਾਰਿਆਂ ਕੋਨਿਆਂ ਦੇ ਵਿੱਚ ਉਹ ਸ਼ੋਭਾਮਈ ਸੀ। ਉਹ ਸਿਰਫ ਤੇ ਸਿਰਫ ਇਹ ਨਹੀਂ ਹੈ ਕਿ ਉਹਨਾਂ ਨਾਲ ਕੋਈ ਨਿੱਜੀ ਗੱਲ ਨੇੜਤਾ ਦੀ ਹੈਗੀ ਹੈ। ਦੂਸਰੀ ਇਹ ਹੈ ਕਿ ਸਮੁੱਚੇ ਭਾਰਤ ਵਿੱਚ ਉਸ ਵੇਲੇ ਦਾ ਜੋ ਹੈਗਾ, ਉਹਦੇ ਵਿੱਚ ਗੁਰੂ ਘਰ ਦੀ ਸ਼ੋਭਾ ਸੀ ਔਰ ਗੁਰੂ ਘਰ ਦੀ ਆਨ ਸ਼ਾਨ, ਵਰਤਾਰਾ, ਪ੍ਰਭਾਵ ਸੀ। ਉਹ ਸੀਮਤ ਨਹੀਂ ਸੀ ਸਮੁੱਚੇ ਭਾਰਤ ਵਿੱਚ। ਤਾਂ ਉਹ ਬੜੀ ਵੱਡੀ ਗੱਲ ਹੈ ਕਿ ਦੋ ਕਾਰਨਾਂ ਕਰਕੇ ਉਹ ਆਏ ਤੇ ਗੁਰੂ ਸਾਹਿਬ ਨੇ ਉਹਨਾਂ ਦੇ ਵਚਨ ਜੋ ਹੈ ਪੁਗਾਏ, ਉਹਦੇ 'ਚ ਕੋਈ ਸ਼ੱਕ ਨਹੀਂ। ਦੂਸਰੀ ਗੱਲ ਮੈਂ ਜੋ ਕਹਿਣਾ ਚਾਹੁੰਦਾ ਉਹ ਇਹ ਹੈ ਕਿ ਜਿਹੜੀ ਆਪਣੀ ਬਲੀਦਾਨ ਵਾਲੀ ਮੈਂ ਗੱਲ ਕੀਤੀ ਸੀ, ਮੈਂ ਉਹਦੇ ਬਾਰੇ ਸਮਝਦਾ ਕਿ ਸ਼ਬਦ ਸ਼ਹਾਦਤ ਜਿਹੜੀ ਹੈ ਨਾ, ਉਹ ਉਚਿਤ ਤੇ ਐਪਰੋਪਰੀਏਟ ਹੈ। ਬਾਕੀ ਜੋ ਸ਼ਬਦ ਵਰਤੇ ਜਾਂਦੇ ਹੈ, ਉਹ ਸਿੱਖ ਟ੍ਰੈਡੀਸ਼ਨ, ਸਿੱਖ ਫਲਸਫੇ ਦੇ ਅਨੁਕੂਲ ਨਹੀਂ ਹਨ। ਚਾਹੇ ਕੁਰਬਾਨੀ ਕਹੀਏ, ਚਾਹੇ ਬਲੀਦਾਨ ਕਹੀਏ, ਸ਼ਹਾਦਤ ਹੀ ਹੈ।
ਉਹ ਲਫ਼ਜ਼ ਸਾਡੀ ਟ੍ਰੈਡੀਸ਼ਨ ਦੇ ਅਨੁਕੂਲ ਨਹੀਂ ਹਨ। ਗੁਰੂ ਸ਼ਾਹਦੀ ਭਰ ਰਿਹਾ ਹੈ, ਵਿਟਨੈਸ ਹੈ ਪਰਮ ਸੱਚ ਦਾ, ਤੇ ਜਦੋਂ ਉਹ ਆਪਣਾ ਸੀਸ ਭੇਟ ਕਰ ਰਹੇ ਹੈ ਤੇ ਉਹ ਪਰਮ ਸੱਚ ਦੀ ਸ਼ਹਾਦਤ ਦੇ ਰਹੇ, ਉਹਦੀ ਗਵਾਹੀ ਦੇ ਰਹੇ, ਸ਼ਾਹਦੀ ਭਰ ਰਹੇ ਹੋਏ ਹੈ। ਸਾਡੀ ਟ੍ਰੈਡੀਸ਼ਨ ਇਹ ਕਹਿੰਦੀ ਹੈ ਤੇ ਲਫ਼ਜ਼ ਇਹ ਅਪਰੋਪਰੀਏਟ ਹੈ। ਗੁਰੂ ਸਾਹਿਬ ਜਦੋਂ ਸ਼ਹਾਦਤ ਦੇ ਰਹੇ ਹੈ ਤੇ ਮੈਂ ਜ਼ਿਕਰ ਕਰ ਰਿਹਾ ਸੀਗਾ, ਇੱਕ ਤੇ ਅਧਿਕਾਰਾਂ ਦੀ ਗੱਲ ਹੈ, ਪੋਲੀਟੀਕਲ ਸਾਇੰਸ ਦੇ ਵਿਦਿਆਰਥੀ ਬੈਠੇ ਹੋ, ਟੀਚਰਸ ਵੀ ਬੈਠੇ ਹੋ, ਸ਼ਾਇਦ ਵਿਦਿਆਰਥੀਆਂ 'ਚ ਵੀ ਕੁਝ ਹੋਣ, ਕਿ ਜਦੋਂ ਅਧਿਕਾਰਾਂ ਦੀ ਗੱਲ ਹੁੰਦੀ ਆ ਨਾ ਜੀ, ਮਨੁੱਖੀ ਅਧਿਕਾਰਾਂ ਦੀ ਗੱਲ, ਤੇ ਉਹ ਭਲਾ ਪੱਛਮੀ ਫਲਸਫੇ ਵਿੱਚ ਕਦੋਂ ਪਹਿਲੀ ਵਾਰ ਉਹ ਪ੍ਰਚਲਿਤ ਹੁੰਦੇ ਆ? ਆਮ ਤੌਰ ਤੇ ਆਪਾਂ ਉਹ ਕਹਿੰਦੇ ਆ ਕਿ ਸੋਸ਼ਲ ਕੰਟਰੈਕਚੁਅਲਿਸਟ ਜਿਹੜੇ ਹੋਏ ਨਾ ਜੀ, ਸਮਾਜ ਸਮਝੌਤਾਵਾਦੀ ਥਿੰਕਰਸ ਜਿਹੜੇ ਹਨ, ਉਹਨਾਂ ਨਾਲ ਆਪਾਂ ਨਾਂ ਜੋੜ ਕੇ ਗੱਲ ਕਰਦੇ ਹਾਂ। ਜੌਨ ਲੌਕ ਦਾ ਆਪਾਂ ਗੱਲ ਕਰਦੇ ਹਾਂ, ਰੂਸੋ ਦੀ ਗੱਲ ਕਰਦੇ ਹਾਂ, ਤੇ ਇਹਨਾਂ ਦਾ ਸਮਾਂ ਜਿਹੜਾ ਹੈ ਉਹ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ ਥੋੜ੍ਹਾ ਜਿਹਾ ਬਾਅਦ ਦਾ। ਪੱਛਮੀ ਫਲਸਫੇ ਦੇ ਵਿੱਚ ਵੀ ਤੇ ਇੱਥੇ ਵੀ ਇਸ ਤਰ੍ਹਾਂ ਜੋ ਸੈਕਰੀਫਾਈਸ ਆਪਾਂ ਕਹਿ ਰਹੇ ਹਾਂ ਜਾਂ ਸ਼ਹਾਦਤ ਕਹਿ ਰਹੇ ਹਾਂ ਆਪਾਂ, ਇਹਦਾ ਤੁਹਾਨੂੰ ਐਗਜ਼ਾਮਪਲ ਨਹੀਂ ਮਿਲਦੀ। ਇਹ ਸਾਡੇ ਵਾਸਤੇ ਬਹੁਤ ਫਖਰ ਵਾਲੀ ਗੱਲ ਹੁੰਦੀ ਹੈ। ਔਰ ਦੂਸਰਾ ਨੁਕਤਾ ਛੋਟਾ ਜਿਹਾ ਮੈਂ ਉਹ ਕਹਿਣਾ ਚਾਹੁੰਦਾ, ਉਹ ਇਹ ਹੈ ਕਿ gurbani ਦੇ ਵਿੱਚ ਜਿਹੜੇ ਤੁਸੀਂ ਗੁਰਮਤਿ ਦੇ ਵਿਦਿਆਰਥੀ ਹੋ, ਹਰਦੇਵ ਸਿੰਘ ਜੀ, ਖਾਸ ਕਰਕੇ ਤੁਹਾਨੂੰ ਮੈਂ ਸੰਬੋਧਿਤ ਹੋ ਕੇ ਗੱਲ ਕਹਿ ਰਿਹਾ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਿਪਤਾ ਦੇ ਸਮੇਂ ਦੋ ਸਾਡੇ ਜਿਹੜੇ ਸੰਤ ਮਹਾਂਪੁਰਖ ਹਨ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਸ਼ਾਮਲ ਹੈ, ਭਗਤ ਕਬੀਰ ਜੀ, ਭਗਤ ਨਾਮਦੇਵ ਜੀ। ਉਹਨਾਂ ਦੇ ਉੱਪਰ ਵਿਪਤਾ ਦੀ ਘੜੀ ਆਉਂਦੀ ਹੈ ਔਰ ਉਹ ਵਿਪਤਾ ਦੀ ਘੜੀ ਜਿਹੜੀ ਹੈਗੀ ਹੈ, ਜਿੱਥੇ ਟੈਸਟ ਹੈ ਉਹਨਾਂ ਦਾ, ਤੇ ਉਹ ਟੈਸਟ ਦੇ ਵਿੱਚ ਉੱਥੇ ਕਰਾਮਾਤ ਹੋ ਜਾਂਦੀ ਹੈ।
ਦੋਨੋਂ ਹੀ ਕੇਸਿਸ ਦੇ ਵਿੱਚ ਮੈਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਐਗਜ਼ਾਮਪਲ, ਜੋ ਸ਼ਬਦ ਉਹਨਾਂ ਨਾਲ ਸੰਬੰਧਿਤ ਹਨ, ਉਹ ਤੁਹਾਨੂੰ ਵੀ ਪਤਾ ਹੋਣਾ ਹੈ ਕਿ ਜਦੋਂ ਕਬੀਰ ਜੀ ਬਾਰੇ ਗੱਲ ਹੁੰਦੀ ਹੈ ਤੇ ਜਦੋਂ ਉਹਨਾਂ ਨੂੰ ਸੰਗਲਾਂ ਵਿੱਚ ਜਕੜ ਕੇ, ਉਹ ਸ਼ਾਇਦ ਭਗਤ ਨਾਮਦੇਵ ਜੀ ਦੀ ਹੈ, ਭਗਤ ਕਬੀਰ ਬਾਰੇ ਐਗਜ਼ੈਕਟਲੀ ਇਹੀ ਹੈ ਨਾ, ਤੇ ਭਗਤ ਨਾਮਦੇਵ ਜੀ ਦੀ ਵੀ ਹੈਗੀ। ਹਾਂ, ਇਹ ਦੋਨਾਂ ਬਾਰੇ, ਸੁਲਤਾਨ ਪੂਛੇ ਪੂਛ। ਸੋ ਇਹ ਦੋਨੋਂ ਇਹ ਗੁਰਬਾਣੀ ਦੇ ਵਿੱਚ ਅੰਕਿਤ ਹਨ ਉਹਨਾਂ ਦੇ ਸ਼ਬਦ, ਤੇ ਇਹਨਾਂ ਦੋਨਾਂ ਹੀ ਕੇਸਿਸ ਦੇ ਵਿੱਚ ਕਰਾਮਾਤ ਵਾਪਰਦੀ ਹੈ, ਜਿਸ ਨੂੰ ਆਪਾਂ ਸੁਪਰਨੈਚੁਰਲ ਕਹਿੰਦੇ ਹਾਂ, ਉਹ ਇੰਟਰਵੈਂਸ਼ਨ ਹੈਗੀ ਹੈ। ਤੇ ਉਹ ਪ੍ਰੀਖਿਆ ਦੀ ਘੜੀ ਵਿੱਚੋਂ ਸੁਪਰਨੈਚੁਰਲ ਇੰਟਰਵੈਂਸ਼ਨ ਨਾਲ ਉਹ ਸੁਰਖਰੂ ਹੋ ਕੇ ਉਹ ਨਿਕਲ ਆਉਂਦੇ। ਗੁਰੂ ਤੇਗ ਬਹਾਦਰ ਸਾਹਿਬ, ਇਹਨਾਂ ਨੂੰ ਵੀ ਸਵਾਲ ਇਹ ਕੀਤਾ ਗਿਆ ਸੀ, ਮੌਕਾ ਦਿੱਤਾ ਗਿਆ। ਇਹ ਨਹੀਂ ਹੈ ਕਿ ਤੁਸੀਂ ਜੀ ਅਸੀਂ ਤੁਹਾਨੂੰ ਇਹ ਬੁਲਾ ਲਿਆ ਹੈ ਤੇ ਤੁਹਾਨੂੰ ਸਜ਼ਾ ਦੇਣੀ ਵੀ ਦੇਣੀ ਹੈ ਤੇ ਕੋਈ ਚੁਆਇਸ ਹੀ ਹੈ ਨਹੀਂ। ਗੁਰੂ ਸਾਹਿਬ ਕੋਲ ਚੁਆਇਸ ਸੀ ਕਿ ਕਰਾਮਾਤ ਦਿਖਾ ਦਿਓ, ਠੀਕ ਹੈ, ਕਿਉਂਕਿ ਇਸਲਾਮੀ ਸੱਭਿਆਚਾਰ ਦੇ ਵਿੱਚ ਕਰਾਮਾਤ ਦਿਖਾਉਣੀ ਜਿਹੜੀ ਹੈ ਇਹ ਪ੍ਰਵਾਨ ਹੈ, ਪਰ ਸਾਡੇ ਸੱਭਿਆਚਾਰ ਵਿੱਚ ਇਹ ਨਹੀਂ ਹੈ। ਸਾਡਾ ਸੱਭਿਆਚਾਰ ਭਾਣੇ ਵਿੱਚ ਆਉਣ ਦਾ ਹੈ ਕਿ ਜੋ ਵਰਤਾਰਾ ਹੈ, ਕੁਦਰਤੀ ਵਰਤਾਰਾ ਹੈ, ਉਹਦੇ ਅਨੁਸਾਰ ਵਿਚਰਨਾ ਹੈਗਾ, ਭਾਣੇ ਦੀ ਉਲੰਘਣਾ ਨਹੀਂ ਹੈ। ਸੋ ਗੁਰੂ ਸਾਹਿਬ ਕੋਲ ਵੀ ਚੁਆਇਸ ਹੈ, ਸੀਸ ਦਿਆ ਪਰ ਸਿਰ ਨਾ ਦਿਆ। ਮੈਂ ਪੁਆਇੰਟ ਇਹ ਕਹਿਣਾ ਚਾਹੁੰਦਾ ਹਾਂ ਕਿ ਇਹ ਇੰਨੀਆਂ ਵੱਡੀਆਂ ਗੱਲਾਂ ਕਿ ਅਸੀਂ ਕਿਸ ਕਿਸਮ ਦੇ ਸੱਭਿਆਚਾਰ ਦੇ ਔਰ ਸਿਧਾਂਤ ਦੇ ਔਰ ਧਰਮ ਦੇ ਵਾਰਸ ਹਾਂ, ਇਹ ਫਖਰ ਕਰਨ ਯੋਗ ਗੱਲਾਂ ਹੈ। ਔਰ ਮੈਨੂੰ ਲੱਗਦਾ ਹੁੰਦਾ ਕਿ ਜੇ ਆਧੁਨਿਕਤਾ ਦੀ ਗੱਲ ਕੀਤੀ ਜਾਏ, ਆਧੁਨਿਕ ਯੁੱਗ ਦੇ ਵਿੱਚ ਅਸੀਂ ਸਮਹਾਉ ਇਹਨੂੰ ਨਾ ਐਕਸਪਲੇਨ ਕਿਵੇਂ ਕਰੀਏ ਕਿ ਸਾਡੀ ਏਡੀ ਵੱਡੀ ਵਿਰਾਸਤ, ਇੰਨੇ ਉੱਚੇ ਸੁੱਚੇ ਸਿਧਾਂਤ ਤੇ ਸਾਡਾ ਅਜੋਕਾ ਵਰਤਾਰਾ ਜੋ ਹੈਗਾ ਸਿੱਖ ਸਮਾਜ ਦਾ, ਇੰਨਾ ਵੱਡਾ ਪਾੜਾ, ਇਹਨੂੰ ਕਿਵੇਂ ਸਮਝੀਏ? ਬਸ ਇਸ ਨੁਕਤੇ ਬਾਰੇ ਮੈਂ ਗੱਲ ਕਰਕੇ ਆਪਣੀ ਗੱਲ ਖਤਮ ਕਰ। ਭਲਾ ਇਹਨੂੰ ਕਿਵੇਂ ਸਮਝੀਏ ਆਪਾਂ?
ਕਿ اینی ਉਚੇਰੀ ਸਿਆਸਤ, ਸੱਭਿਆਚਾਰ ਤੇ ਵਿਰਾਸਤ, ਉਹਦੇ ਅਸੀਂ ਵਾਰਸ ਹਾਂ। ਇੰਨੇ ਉੱਚੇ ਸੁੱਚੇ ਸਿਧਾਂਤ, ਇੰਨਾ ਉੱਚਾ ਸੁੱਚਾ ਸਪਿਰਚੁਅਲਿਜ਼ਮ ਦਾ ਖਜ਼ਾਨਾ ਸਾਡੇ ਕੋਲ ਹੈ, ਇਹਦੇ ਬਾਵਜੂਦ ਅਸੀਂ ਭਲਾ ਅਜੋਕੀ ਸਥਿਤੀ ਸਾਡੀ ਕੀ ਹੈ? ਤੇ ਇਹਦੇ ਬਾਰੇ ਤੇ ਕੋਈ ਗੱਲ ਮਤਲਬ ਕਹਿਣ ਦਾ ਮੈਨੂੰ ਲੱਗਦਾ ਕਿ ਕੋਈ ਹਰਜ ਨਹੀਂ ਹੈ ਕਿ ਆਪਾਂ ਨਹੀਂ ਹੈਗੇ ਉਸ ਲਈ, ਬਹੁਤ ਦੂਰ ਹੈ ਅਸੀਂ। ਤੋ ਇਹਦਾ ਇਹ ਹੈ, ਜਿੰਨੀ ਕੁ ਮੈਨੂੰ ਸਮਝ ਆਈ ਹੈ, ਇੱਕ ਤੇ ਇਹ ਹੈ ਕਿ ਜਿਸ ਨੂੰ ਕਹਿੰਦੇ ਆ ਕਿ ਜਿਸ ਕਿਸਮ ਦਾ ਸਮਾਜ ਹੈ, ਸਮਾਜਿਕ ਵਰਤਾਰਾ ਹੈ, ਉਹਦਾ ਸਾਡੇ ਉੱਪਰ ਅਸਰ ਹੁੰਦਾ, ਸਾਡੀ ਮਾਨਸਿਕਤਾ ਉਹੋ ਜਿਹੀ ਹੋ ਜਾਂਦੀ, ਜਿਹਦੇ ਵਾਸਤੇ ਮਾਰਕਸਿਸਟ ਐਕਸਪਲੇਨੇਸ਼ਨ ਵੀ ਹੈਗੀਆਂ, ਸੈਕੂਲਰ ਜਿਹੜੇ ਫਰੇਮਵਰਕ ਹੈਗੇ ਆ, ਉਹ ਸਮਾਜਿਕ ਪ੍ਰਭਾਵ ਦੇ ਅਨੁਕੂਲ, ਉਹਦੇ ਪ੍ਰਭਾਵ ਦੇ ਅਨੁਕੂਲ ਮਨੁੱਖ ਦੀ ਗਿਰਾਵਟ ਜਾਂ ਉਹਦੇ ਵਿੱਚ ਆਉਣੀ, ਸਮੁੱਚਾ ਪੰਜਾਬ, ਸਮੁੱਚਾ ਜਿਸ ਨੂੰ ਆਪਾਂ ਕਹਿੰਦੇ ਹਾਂ ਸਮਾਜ। ਪਰ ਮੈਨੂੰ ਲੱਗਦਾ ਕਿ ਜੋ ਗੁਰੂ ਸਾਹਿਬ ਨੇ ਇਹਦੇ ਬਾਰੇ ਕਿਹਾ ਹੈ, ਉਹ ਹੋਰ ਹੈ, ਕਿਉਂਕਿ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਗੱਲ ਕਰ ਰਹੇ ਹਾਂ। ਗੁਰੂ ਤੇਗ ਬਹਾਦਰ ਸਾਹਿਬ ਨੇ ਜੋ ਸਾਨੂੰ ਕਿਹਾ, ਜੋ ਸਾਡਾ ਸਿੱਖ ਸਿਧਾਂਤ ਹੈ, ਉਹਦੇ ਮੁਤਾਬਕ ਤੇ ਇਹੀ ਹੈ ਕਿ ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਕਿ ਅਸੀਂ ਜੋ ਸ਼ਰਧਾਵਾਨ ਇੱਕ ਦ੍ਰਿਸ਼ਟੀਕੋਣ ਹੁੰਦਾ ਭਰੋਸੇ ਵਾਲਾ, ਉਹ ਤੋਂ ਸਮਹਾਉ ਸਾਡਾ ਭਰੋਸਾ ਟੁੱਟ ਚੁੱਕਿਆ। ਅਸੀਂ ਸੌਖੇ ਵੀ ਹਾਂ ਆਰਥਿਕ ਤੌਰ ਤੇ, ਕੋਈ ਸਮੱਸਿਆ ਨਹੀਂ, ਪਹਿਲਾਂ ਨਾਲੋਂ ਬਹੁਤ ਸੌਖੇ ਹਾਂ। ਹੁਣ ਗੁਰੂ ਸਾਹਿਬ ਵੇਲੇ ਤੁਸੀਂ ਦੇਖੋ ਕਿ ਕਿੰਨੀਆਂ ਦੁਸ਼ਵਾਰੀਆਂ ਸੀਗੀਆਂ ਭਲਾ ਉਦੋਂ, ਔਰ ਉਦੋਂ ਨਾਲੋਂ ਕੋਈ ਬੈਟਰ ਸਮਾਜ ਤੇ ਨਹੀਂ ਸੀ ਨਾ ਹੁਣ। ਯਾਨੀ ਕਿ ਜੇ ਅਸੀਂ ਸੋਸ਼ੋਲੋਜੀਕਲੀ ਗੱਲ ਕਰੀਏ ਤੇ ਅਸੀਂ ਬਹੁਤ ਬਿਹਤਰ ਸਮਾਜ ਵਿੱਚ ਇਸ ਵੇਲੇ ਜਿਉ ਰਹੇ।
ਉਦੋਂ ਦੇ ਸਮਾਜ ਨਾਲੋਂ ਹੁਣ ਵਾਲਾ ਸਮਾਜ ਬਹੁਤ ਬਿਹਤਰ ਹੈ, ਜਥੇਬੰਦਕ ਤੌਰ ਤੇ, ਅਧਿਕਾਰਾਂ ਦੇ ਤੌਰ ਤੇ, ਆਰਥਿਕ ਤੌਰ ਤੇ, ਨਿਜ਼ਾਮ ਦੇ ਤੌਰ ਤੇ ਅਸੀਂ ਬਿਹਤਰ ਸਥਿਤੀ ਵਿੱਚ। ਪਰ ਇਹਦੇ ਬਾਵਜੂਦ ਜੇ ਸਾਡੀ ਉਹ ਅਵਸਥਾ ਨਹੀਂ ਹੈ, ਤੇ ਉਹ ਹੀ ਹੈ ਕਿ ਸਾਡੀ ਸਮੱਸਿਆ ਇਸ ਵੇਲੇ ਇਹ ਹੈ ਕਿ ਸਮਹਾਉ ਅਸੀਂ ਭਰੋਸਾਹੀਣ ਹੋ, ਭਰੋਸਾ ਨਹੀਂ ਹੈ, ਰਿਚੁਅਲ ਹੈ। ਉਹ ਭਰੋਸਾ ਜਿਹੜਾ ਹੈ, ਜਿੰਨਾ ਚਿਰ ਇਹ ਸਿਧਾਂਤ ਅਸੀਂ ਦ੍ਰਿੜ ਨਹੀਂ ਕਰਦੇ, ਇਹਨੂੰ ਆਧਾਰ ਨਹੀਂ ਬਣਾਉਂਦੇ ਕਿ ਬਾਕੀ ਸਾਰੀਆਂ ਗੱਲਾਂ ਇਸ ਗੱਲ ਤੇ ਨਿਰਭਰ, ਇਹਦੇ ਨੀਂਹ ਵਿੱਚ ਇਹ ਗੱਲ ਪਈ ਹੋਈ ਕਿ ਜਿੰਨਾ ਚਿਰ ਮੇਰਾ ਭਰੋਸਾ ਨਹੀਂ ਹੈ, ਓਨਾ ਚਿਰ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਉਹ ਸਤਹੀ ਰਹਿਣਗੀਆਂ, ਉਹ ਮੇਰੇ ਬੌਧਿਕ ਪੱਧਰ ਤੇ ਰਹਿਣਗੀਆਂ ਤੇ ਬੌਧਿਕ ਪੱਧਰ ਦੀਆਂ ਸੀਮਾਵਾਂ ਹੁੰਦੀਆਂ। ਉਹ ਭਰੋਸਾ ਜਿਹੜਾ ਹੈ, ਜਿਸ ਨੂੰ ਮੈਂ ਪਹਿਲਾਂ ਅਰਜ਼ ਕੀਤੀ ਕਿ ਪਰਮੇਸ਼ਰ ਤੇ ਭੁੱਲਿਆਂ, ਉਹ ਗੱਲ ਕੀਤੀ ਸੀ। ਇਹ ਜਾਂ ਦੇ ਜਿਹਨੂੰ ਕਹਿੰਦੇ ਨੇ ਗੁਰੂ ਸਾਹਿਬ ਕਿ ਜੇ ਭਰੋਸਾ ਆ ਗਿਆ, ਜਾਂ ਕੇ ਅੰਤਰ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਸੋ ਮੈਂ ਕਹਿਣਾ ਇਹ ਚਾਹੁੰਦਾ ਕਿ ਚਾਹੇ ਐਕੈਡੈਮਿਕ ਐਨਾਲਿਸਿਸ ਸਾਡਾ ਕਰਨਾ ਇਹ ਸਾਡੇ ਲਈ ਬਹੁਤ ਜ਼ਰੂਰੀ ਹੈ, ਇਹ ਸਾਡਾ ਯੂਨੀਵਰਸਿਟੀ ਦਾ ਕਿੱਤਾ ਹੈ, ਇਹ ਲਾਜ਼ਮੀ ਕਰਨਾ ਚਾਹੀਦਾ ਹੈ। ਪਰ ਇਹ ਨਹੀਂ ਭੁੱਲਣਾ ਕਿ ਇਹ ਸਾਰੀ ਕਾਰਵਾਈ ਦੇ ਵਿੱਚ ਜਿੰਨਾ ਚਿਰ ਭਰੋਸਾ ਸ਼ਾਮਲ ਨਹੀਂ ਹੈ, ਓਨਾ ਚਿਰ ਇਹ ਸਾਰੀ ਸਤਹੀ ਗਿਆਨ ਦੀ ਗੱਲ ਹੋਣੀ ਹੈ, ਔਰ ਸਤਹੀ ਗਿਆਨ ਉਹ ਕਦੇ ਵੱਡੀ ਤਬਦੀਲੀ ਨਹੀਂ ਹੈ। ਸੋ ਇਹਨਾਂ ਸ਼ਬਦਾਂ ਨਾਲ ਤੁਹਾਡਾ ਬਹੁਤ ਧੰਨਵਾਦ। ਸੁਖਵਿੰਦਰ ਸਿੰਘ ਜੀ ਨੇ ਜੋ ਡੀਨ ਸਾਹਿਬ ਨੇ ਕਿਹਾ ਕਿ ਜੋ ਤੁਸੀਂ ਐਕਟੀਵਿਟੀ ਕਰ ਰਹੇ ਹੋ, ਤਿੰਨ ਚਾਰ ਤੁਸੀਂ ਗੱਲਾਂ ਦੱਸੀਆਂ। ਸਿੰਘ ਸਾਹਿਬ ਬਹੁਤ ਅੱਛਾ ਉੱਦਮ ਕਰ ਰਹੇ ਹੋ, ਵਾਈਸ ਚਾਂਸਲਰ ਸਾਹਿਬ ਤੁਸੀਂ, ਕਿ ਜਿਹੜਾ ਆਹ ਤਿੰਨ ਚਾਰ ਗੱਲਾਂ ਤੁਸੀਂ ਕਹੀਆਂ, ਮੈਨੂੰ ਲੱਗਦਾ ਹੈ ਕਿ ਕਿਸੇ ਹੋਰ ਅਦਾਰੇ ਵੱਲੋਂ ਇਹ ਲਈਆਂ। ਤੁਸੀਂ ਵਧਾਈ ਦੇ ਪਾਤਰ ਹੋ ਕਿ ਤੁਸੀਂ ਇਹ ਕਾਰਜ ਕਰ ਰਹੇ ਹੋ, ਔਰ ਮੈਨੂੰ ਲੱਗਦਾ ਹੈ ਕਿ ਸਿੱਖ ਅਕਾਦਮਿਕਤਾ ਦੇ ਵਿੱਚ ਔਰ ਸਿੱਖ ਇਤਿਹਾਸ ਦੇ ਵਿੱਚ ਇਹ ਬਹੁਤ ਵੱਡੀ ਦੇਣ ਹੈ। ਇਹਨਾਂ ਸ਼ਬਦਾਂ ਨਾਲ ਮੈਂ ਆਪ ਸਭ ਨੂੰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।